ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ Punjab ਦੇ ਦਿਲ, ਭਾਵ ਅੰਮ੍ਰਿਤਸਰ ਵਿੱਚ। Amritsar Punjab ਦਾ ਇੱਕ ਪ੍ਰਸਿੱਧ ਅਤੇ ਧਾਰਮਿਕ ਸ਼ਹਿਰ ਹੈ, ਜਿੱਥੇ ਦੀ ਹਰ ਗਲੀ, ਹਰ ਮੰਜ਼ਿਲ ਇਤਿਹਾਸ ਦੀ ਕਹਾਣੀ ਦੱਸਦੀ ਹੈ। ਇਹ ਸ਼ਹਿਰ ਨਾ ਸਿਰਫ ਧਾਰਮਿਕ, ਸਗੋਂ ਇਤਿਹਾਸਿਕ, ਵਪਾਰਕ ਅਤੇ ਸੱਭਿਆਚਾਰਕ ਪੱਖੋਂ ਵੀ ਮਹੱਤਵਪੂਰਨ ਹੈ। ਜਦੋਂ ਵੀ ਧਾਰਮਿਕਤਾ, ਇਤਿਹਾਸ ਅਤੇ ਪੰਜਾਬੀ ਸੱਭਿਆਚਾਰ ਦੀ ਗੱਲ ਹੁੰਦੀ ਹੈ, ਤਾਂ ਅੰਮ੍ਰਿਤਸਰ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਜੇਕਰ Punjab ਦੀ ਰੂਹ, ਇਤਿਹਾਸ ਅਤੇ ਧਾਰਮਿਕਤਾ ਨੂੰ ਇੱਕ ਥਾਂ ਤੇ ਵੇਖਣਾ ਹੋਵੇ, ਤਾਂ ਉਹ ਹੈ Amritsar। ਇਹ ਸਿਰਫ ਇੱਕ ਸ਼ਹਿਰ ਨਹੀਂ, ਇੱਕ ਭਾਵਨਾ ਹੈ। ਇੱਕ ਅਜਿਹੀ ਯਾਤਰਾ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬਾਣੀ, ਜਲਿਆਂਵਾਲਾ ਬਾਗ ਦੀ ਚੁੱਪੀ ਅਤੇ ਵਾਘਾ ਬਾਰਡਰ ਦੀ ਗੂੰਜ ਹਰ ਦਿਲ ਵਿੱਚ ਇੱਕ ਨਵੀਂ ਚੇਤਨਾ ਜਗਾਉਂਦੀ ਹੈ। ਅੰਮ੍ਰਿਤਸਰ ਦੀਆਂ ਤੰਗ ਪਰ ਰੰਗ-ਬਰੰਗੀਆਂ ਗਲੀਆਂ, ਇੱਥੋਂ ਦੇ ਸੁਆਦੀ ਖਾਣੇ ਅਤੇ ਲੋਕਾਂ ਦੀ ਸਾਦਗੀ ਅਤੇ ਪਿਆਰ, ਇਹ ਸਭ ਕੁਝ ਮਿਲ ਕੇ ਇਸ ਸ਼ਹਿਰ ਨੂੰ ਖਾਸ ਬਣਾਉਂਦੇ ਹਨ। ਇਸ ਸ਼ਹਿਰ ਵਿੱਚ ਇਤਿਹਾਸ ਬੋਲਦਾ ਹੈ, ਧਰਮ ਗੂੰਜਦਾ ਹੈ ਅਤੇ ਪਿਆਰ ਵਗਦਾ ਹੈ। Amritsar ਸਿਰਫ ਇੱਕ ਸ਼ਹਿਰ ਨਹੀਂ, ਇਹ Punjab ਦੀ ਧੜਕਣ ਹੈ। ਤਾਂ ਆਓ ਅਸੀਂ ਅੰਮ੍ਰਿਤਸਰ ਦੇ ਰੂਹਾਨੀ ਅਤੇ ਇਤਿਹਾਸਕ ਪਾਸਿਆਂ ਨੂੰ ਨੇੜੇ ਤੋਂ ਜਾਣਦੇ ਹਾਂ ਅਤੇ ਸਮਝਦੇ ਹਾਂ ਕਿ ਕਿਉਂ ਇਹ ਸ਼ਹਿਰ ਸਿਰਫ ਇੱਕ ਮੰਜ਼ਿਲ ਨਹੀਂ, ਬਲਕਿ ਇੱਕ ਅਨੁਭਵ ਹੈ। Amritsar ਸ਼ਹਿਰ ਦੀ ਸਥਾਪਨਾ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ 1574 ਈਸਵੀ ਵਿੱਚ ਕੀਤੀ ਸੀ। Amritsar ਦਾ ਨਾਮ ਅੰਮ੍ਰਿਤ ਸਰੋਵਰ ਤੋਂ ਪਿਆ, ਜਿਸ ਦੀ ਉਸਾਰੀ ਗੁਰੂ ਰਾਮਦਾਸ ਜੀ ਨੇ ਸ਼ੁਰੂ ਕਰਵਾਈ ਸੀ ਅਤੇ ਜਿਸ ਨੂੰ ਗੁਰੂ ਅਰਜਨ ਦੇਵ ਜੀ ਨੇ ਪੂਰਾ ਕਰਵਾਇਆ। ਸ਼੍ਰੀ ਹਰਿਮੰਦਰ ਸਾਹਿਬ। ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਸਭ ਤੋਂ ਪ੍ਰਸਿੱਧ ਅਤੇ ਪਵਿੱਤਰ ਥਾਂ ਹੈ। 1581 ਈਸਵੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਸ ਦੀ ਨੀਂਹ ਰੱਖੀ ਅਤੇ 1604 ਈਸਵੀ ਵਿੱਚ ਨਿਰਮਾਣ ਸੰਪੂਰਨ ਹੋਇਆ। 1604 ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੇ ਚਾਰ ਦਰਵਾਜ਼ੇ ਹਨ, ਜੋ ਦੱਸਦੇ ਹਨ ਕਿ ਇਹ ਜਗ੍ਹਾ ਹਰ ਇੱਕ ਧਰਮ ਅਤੇ ਹਰ ਜਾਤੀ ਦੇ ਵਿਅਕਤੀ ਲਈ ਖੁੱਲ੍ਹੀ ਹੈ। ਦੁਨੀਆ ਭਰ ਵਿੱਚ ਜਿੱਥੇ ਵੀ ਗੁਰਮਤਿ ਪ੍ਰੇਮੀ ਹਨ, ਉਹ ਇੱਕ ਵਾਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਲਈ ਜ਼ਰੂਰ ਆਉਂਦੇ ਹਨ। ਇੱਥੇ 24 ਘੰਟੇ ਗੁਰਬਾਣੀ ਦੀ ਰੌਸ਼ਨੀ ਚਮਕਦੀ ਰਹਿੰਦੀ ਹੈ ਅਤੇ ਲੰਗਰ ਵਿੱਚ ਹਜ਼ਾਰਾਂ ਲੋਕ ਨਿਸ਼ਕਾਮ ਸੇਵਾ ਕਰਦੇ ਹਨ। 18ਵੀਂ ਸਦੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਨੂੰ ਸੋਨੇ ਨਾਲ ਮੜਵਾਇਆ। 24 ਘੰਟੇ ਗੁਰਬਾਣੀ ਦੀ ਗੂੰਜ, ਲੰਗਰ ਦੀ ਅਟੁੱਟ ਸੇਵਾ ਅਤੇ ਪਵਿੱਤਰਤਾ ਦਾ ਇਹ ਮਾਹੌਲ ਇਸ ਥਾਂ ਨੂੰ ਵਿਲੱਖਣ ਬਣਾਉਂਦੇ ਹਨ।
ਅਕਾਲ ਤਖ਼ਤ ਸਾਹਿਬ। ਅਕਾਲ ਤਖ਼ਤ ਸਾਹਿਬ, ਜੋ ਹਰਿਮੰਦਰ ਸਾਹਿਬ ਦੇ ਸਾਹਮਣੇ ਸਥਿਤ ਹੈ, ਜੋ 1606 ਈਸਵੀ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਸਥਾਪਿਤ ਕੀਤਾ ਗਿਆ ਸੀ, ਸਿੱਖ ਧਰਮ ਦੀ ਰਾਜਸੀ, ਧਾਰਮਿਕ ਅਤੇ ਨਿਆਂਇਕ ਤਾਕਤ ਦਾ ਕੇਂਦਰ ਹੈ। ਇਹ ਮੀਰੀ ਪੀਰੀ ਦੇ ਸੰਕਲਪ ਨੂੰ ਦਰਸਾਉਂਦਾ ਹੈ। ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਕਿਵਾੜ ਖੁੱਲ੍ਹਣ ਤੋਂ 1 ਘੰਟਾ ਬਾਅਦ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਕਿਵਾੜ ਖੁੱਲ੍ਹ ਜਾਂਦੇ ਹਨ। ਸਿੱਖਾਂ ਦੇ ਕੁੱਲ ਪੰਜ ਤਖ਼ਤ ਹਨ। ਅਕਾਲ ਤਖ਼ਤ ਸਾਹਿਬ ਉਹਨਾਂ ਪੰਜਾਂ ਤਖ਼ਤਾਂ ਵਿੱਚੋਂ ਪਹਿਲਾ ਅਤੇ ਸਰਬ ਉੱਚ ਤਖ਼ਤ ਹੈ। ਜਲਿਆਂਵਾਲਾ ਬਾਗ, 13 ਅਪ੍ਰੈਲ 1919, ਇਹ ਉਹ ਮੌਕਾ ਸੀ ਜਦੋਂ ਜਨਰਲ ਡਾਇਰ ਨੇ ਅਣਗਿਣਤ ਨਿਰਦੋਸ਼ ਅਤੇ ਬੇਕਸੂਰ ਲੋਕਾਂ 'ਤੇ ਗੋਲੀਆਂ ਚਲਵਾਈਆਂ। ਜਲਿਆਂਵਾਲਾ ਬਾਗ ਕਤਲੇਆਮ ਅੰਮ੍ਰਿਤਸਰ ਦੇ ਇਤਿਹਾਸ ਦਾ ਇੱਕ ਦੁਖਦਾਈ ਅਧਿਆਇ ਹੈ। ਅੱਜ ਵੀ ਇਹ ਥਾਂ ਉਹਨਾਂ ਦੀਆਂ ਕੁਰਬਾਨੀਆਂ ਦੀ ਗਵਾਹੀ ਦਿੰਦੀ ਹੈ। ਇੱਥੇ ਸਥਾਪਿਤ ਸ਼ਹੀਦੀ ਸਮਾਰਕ ਅਤੇ ਗੋਲੀਆਂ ਦੇ ਨਿਸ਼ਾਨ ਲੋਕਾਂ ਨੂੰ ਇਤਿਹਾਸ ਦੀ ਸੱਚਾਈ ਦੱਸਦੇ ਹਨ। ਜਲਿਆਂਵਾਲਾ ਬਾਗ ਹਾਦਸੇ ਨੇ ਭਾਰਤ ਲਈ ਆਜ਼ਾਦੀ ਦੀ ਲਹਿਰ ਵਿੱਚ ਇੱਕ ਨਵੀਂ ਚਿੰਗਾਰੀ ਭਰੀ। ਜਨਰਲ ਡਾਇਰ ਦੀ ਬੇਰਹਿਮੀ ਅਜੇ ਵੀ ਇੱਥੇ ਸਥਿਤ ਗੋਲੀਆਂ ਦੇ ਨਿਸ਼ਾਨ ਵਿੱਚ ਜਿੰਦਾ ਹੈ। ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਭਵਿੱਖ ਲਈ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ। ਵਾਘਾ ਬਾਰਡਰ। ਅੰਮ੍ਰਿਤਸਰ ਦੀ ਇੱਕ ਹੋਰ ਸ਼ਾਨ ਹੈ ਵਾਘਾ ਬਾਰਡਰ। ਵਾਘਾ ਬਾਰਡਰ ਭਾਰਤ ਅਤੇ ਪਾਕਿਸਤਾਨ ਵਿੱਚ ਇੱਕ ਅੰਤਰਰਾਸ਼ਟਰੀ ਬਾਰਡਰ ਹੈ, ਜੋ ਅੰਮ੍ਰਿਤਸਰ ਤੋਂ 32 ਕਿਲੋਮੀਟਰ ਅਤੇ ਲਾਹੌਰ ਤੋਂ 24 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਇਹ 1947 ਦੀ ਵੰਡ ਤੋਂ ਬਾਅਦ ਭਾਰਤ-ਪਾਕਿਸਤਾਨ ਵਿਚਕਾਰ ਇੱਕ ਪ੍ਰਮੁੱਖ ਸਰਹੱਦੀ ਰਾਹਦਾਰੀ ਬਣਿਆ ਰਿਹਾ। ਇਹ ਸਭ ਤੋਂ ਵੱਧ ਪ੍ਰਸਿੱਧ ਆਪਣੀ ਬੀਟਿੰਗ ਰਿਟਰੀਟ ਸਮਾਰੋਹ ਲਈ ਹੈ, ਜੋ ਹਰ ਸ਼ਾਮ ਭਾਰਤੀ BSF ਅਤੇ ਪਾਕਿਸਤਾਨ ਰੇਂਜਰਸ ਦੁਆਰਾ ਕੀਤੀ ਜਾਂਦੀ ਹੈ,
ਜਿੰਦਾਬਾਦ! ਜਿੰਦਾਬਾਦ! ਮਾਤਰਮ! ਮਾਤਰਮ! ਮਾਤਰਮ!
ਜਿਸ ਵਿੱਚ ਫੌਜੀਆਂ ਦੀ ਜੋਸ਼ੀਲੀ ਪਰੇਡ, ਨਾਅਰੇਬਾਜ਼ੀ ਅਤੇ ਰਾਸ਼ਟਰੀ ਗੀਤ ਗਾਉਣ ਦੀ ਵਿਲੱਖਣ ਰਸਮ ਸ਼ਾਮਿਲ ਹੁੰਦੀ ਹੈ। ਹਰ ਰੋਜ਼ ਹਜ਼ਾਰਾਂ ਸੈਲਾਨੀ ਇਸ ਦ੍ਰਿਸ਼ ਨੂੰ ਦੇਖਣ ਆਉਂਦੇ ਹਨ। ਵਿਸ਼ੇਸ਼ ਤੌਰ 'ਤੇ 15 ਅਗਸਤ ਅਤੇ 26 ਜਨਵਰੀ ਨੂੰ ਇੱਥੇ ਦੇਖਣ ਵਾਲੀ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਇਹ ਥਾਂ ਭਾਰਤੀ ਦੇਸ਼ ਭਗਤੀ, ਏਕਤਾ ਅਤੇ ਸ਼ਕਤੀ ਦਾ ਇੱਕ ਪ੍ਰਤੀਕ ਬਣ ਚੁੱਕੀ ਹੈ। ਜਦੋਂ ਭਾਰਤ ਅਤੇ ਪਾਕਿਸਤਾਨ ਦੇ ਸੈਨਿਕ ਆਪਣੀ ਰਾਸ਼ਟਰੀ ਸ਼ਾਨ ਨੂੰ ਨਮਨ ਕਰਦੇ ਹਨ, ਉਹ ਦ੍ਰਿਸ਼ ਸੱਚਮੁੱਚ ਦੇਸ਼ ਭਗਤੀ ਭਰਿਆ ਹੁੰਦਾ ਹੈ।
ਅੰਮ੍ਰਿਤਸਰੀ ਖਾਣਾ। ਅੰਮ੍ਰਿਤਸਰ ਦਿਲ ਖੁਸ਼ ਕਰਨ ਵਾਲੇ ਭੋਜਨ ਲਈ ਵੀ ਪ੍ਰਸਿੱਧ ਹੈ। ਅੰਮ੍ਰਿਤਸਰੀ ਖਾਣਾ ਕੇਵਲ ਭੋਜਨ ਨਹੀਂ, ਬਲਕਿ ਇੱਕ ਤਜਰਬਾ ਹੈ ਜੋ ਪ੍ਰਾਚੀਨ ਪਰੰਪਰਾਵਾਂ, ਵੱਖ-ਵੱਖ ਸੰਸਕ੍ਰਿਤੀਆਂ ਅਤੇ Punjab ਦੀ ਮਿੱਠੀ ਮਹਿਕ ਨੂੰ ਆਪਣੇ ਵਿੱਚ ਸਮੋਈ ਬੈਠਾ ਹੈ। ਜੇਕਰ ਤੁਸੀਂ ਅੰਮ੍ਰਿਤਸਰ ਜਾਓ ਤਾਂ ਸਭ ਤੋਂ ਪਹਿਲਾਂ ਜ਼ਿਕਰ ਆਉਂਦਾ ਹੈ ਅੰਮ੍ਰਿਤਸਰੀ ਕੁਲਚੇ ਦਾ। ਤੰਦੂਰ ਵਿੱਚ ਤਿਆਰ ਕੀਤੇ ਗਏ ਇਹਨਾਂ ਦੇ ਸਵਾਦ ਦੀ ਗੱਲ ਹੀ ਕੁਝ ਹੋਰ ਹੁੰਦੀ ਹੈ। ਹਰੇਕ ਇਨਸਾਨ ਜੋ ਅੰਮ੍ਰਿਤਸਰ ਆਉਂਦਾ ਹੈ, ਇੱਕ ਵਾਰੀ ਇਹ ਕੁਲਚੇ ਜ਼ਰੂਰ ਖਾ ਕੇ ਜਾਂਦਾ ਹੈ। ਕੁਲਚਿਆਂ ਤੋਂ ਇਲਾਵਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅਤੇ ਲੱਸੀ ਵੀ Punjab ਦੀ ਪਛਾਣ ਬਣੀ ਹੋਈ ਹੈ। ਅੰਮ੍ਰਿਤਸਰ ਦੇ ਇਹ ਖਾਣੇ ਪੂਰੀ ਦੁਨੀਆ ਵਿੱਚ ਮਸ਼ਹੂਰ ਹਨ। ਵਿਰਾਸਤੀ ਬਾਜ਼ਾਰ। ਅੰਮ੍ਰਿਤਸਰ ਦੇ ਬਾਜ਼ਾਰ ਵੀ ਇਤਿਹਾਸਿਕ ਅਤੇ ਵਪਾਰਕ ਮਹੱਤਵ ਰੱਖਦੇ ਹਨ। ਹਾਲ ਬਾਜ਼ਾਰ, ਜੋ ਕਿ ਅੰਮ੍ਰਿਤਸਰ ਦੇ ਸਭ ਤੋਂ ਪ੍ਰਸਿੱਧ ਅਤੇ ਪੁਰਾਣੇ ਬਾਜ਼ਾਰਾਂ ਵਿੱਚੋਂ ਇੱਕ ਹੈ। ਕਤਰਾ ਜੈਮਲ ਸਿੰਘ ਬਾਜ਼ਾਰ। ਅੰਮ੍ਰਿਤਸਰ ਦੀਆਂ ਚੋਟੀ ਦੀਆਂ ਫੈਸ਼ਨ ਦੀਆਂ ਦੁਕਾਨਾਂ ਇੱਥੇ ਹਨ। ਇੱਥੋਂ ਫੁਲਕਾਰੀ, ਪੰਜਾਬੀ ਜੁੱਤੀਆਂ ਅਤੇ ਪਰਾਂਦੇ ਖਰੀਦੇ ਜਾ ਸਕਦੇ ਹਨ। ਇਹ ਬਾਜ਼ਾਰ ਵਿਦੇਸ਼ੀ ਯਾਤਰੀਆਂ ਲਈ ਇੱਕ ਆਕਰਸ਼ਣ ਦਾ ਕੇਂਦਰ ਹੈ। ਲਾਹੌਰੀ ਗੇਟ ਬਾਜ਼ਾਰ। ਇਸ ਬਾਜ਼ਾਰ ਵਿੱਚ ਬਹੁਤ ਸਾਰੀਆਂ ਹੱਥਾਂ ਨਾਲ ਬਣਾਈਆਂ ਹੋਈਆਂ ਚੀਜ਼ਾਂ ਮਿਲਦੀਆਂ ਹਨ। ਇੱਥੇ ਆਉਣ ਵਾਲੇ ਸੈਲਾਨੀ ਇਹਨਾਂ ਬਾਜ਼ਾਰਾਂ ਵਿੱਚ Punjab ਦੀ ਅਸਲ ਵਿਰਾਸਤ ਦਾ ਆਨੰਦ ਮਾਣਦੇ ਹਨ। ਗੋਬਿੰਦਗੜ੍ਹ ਕਿਲ੍ਹਾ। ਗੋਬਿੰਦਗੜ੍ਹ ਕਿਲ੍ਹਾ ਅੰਮ੍ਰਿਤਸਰ ਦਾ ਇੱਕ ਇਤਿਹਾਸਕ ਕਿਲ੍ਹਾ ਹੈ। ਇਹ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਸੀ। ਕਿਸੇ ਵੇਲੇ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ ਲੱਗਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਇੱਥੇ ਤੋਸ਼ਾਖਾਨਾ ਬਣਵਾ ਕੇ ਕੋਹੀਨੂਰ ਹੀਰਾ ਇੱਥੇ ਰਖਵਾਇਆ ਗਿਆ ਸੀ। ਇਸ ਕਿਲ੍ਹੇ ਵਿੱਚ ਇੱਕ ਤੋਪ ਹੈ, ਜਿਸ ਨੂੰ ਜਮਜਮਾ ਤੋਪ ਕਹਿੰਦੇ ਹਨ। ਇਸ ਕਿਲ੍ਹੇ ਦੇ ਅੰਦਰ ਇੱਕ 7D show ਦਿਖਾਇਆ ਜਾਂਦਾ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਨਾਲ ਸੰਬੰਧਿਤ ਹੈ। ਜਦੋਂ ਵੀ ਤੁਸੀਂ ਗੋਬਿੰਦਗੜ੍ਹ ਦਾ ਕਿਲ੍ਹਾ ਦੇਖਣ ਜਾਂਦੇ ਹੋ ਤਾਂ ਤੁਹਾਨੂੰ ਇਹ ਸ਼ੋਅ ਜ਼ਰੂਰ ਦੇਖਣਾ ਚਾਹੀਦਾ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 1849 ਈਸਵੀ ਤੱਕ ਇਹ ਕਿਲ੍ਹਾ ਖਾਲਸਾ ਰਾਜ ਦੇ ਕੋਲ ਰਿਹਾ। 1849 ਈਸਵੀ ਵਿੱਚ ਇਸ ਕਿਲ੍ਹੇ ਤੇ ਅੰਗਰੇਜ਼ਾਂ ਵੱਲੋਂ ਕਬਜ਼ਾ ਕਰ ਲਿਆ ਗਿਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਕਿਲ੍ਹਾ ਭਾਰਤੀ ਫੌਜ ਨੂੰ ਸੌਂਪ ਦਿੱਤਾ ਗਿਆ ਅਤੇ 2017 ਵਿੱਚ ਇਹ ਕਿਲ੍ਹਾ ਆਮ ਦਰਸ਼ਕਾਂ ਲਈ ਖੋਲ੍ਹਿਆ ਗਿਆ ਹੈ। ਅਖੀਰ ਤੇ ਆਉਂਦਾ ਹੈ ਖਾਲਸਾ ਕਾਲਜ। ਖਾਲਸਾ ਕਾਲਜ ਅੰਮ੍ਰਿਤਸਰ ਦੀ ਪ੍ਰਸਿੱਧ ਸੰਸਥਾ ਹੈ। ਇਸ ਦੀ ਉਸਾਰੀ 1892 ਈਸਵੀ ਵਿੱਚ ਕੀਤੀ ਗਈ ਸੀ। ਇਹ ਕਾਲਜ ਸਿੱਖ ਇਤਿਹਾਸ ਅਤੇ ਪੰਜਾਬੀ ਸੱਭਿਆਚਾਰ ਦੀ ਇੱਕ ਮਹੱਤਵਪੂਰਨ ਨਿਸ਼ਾਨੀ ਹੈ। ਇਹ ਕਾਲਜ ਬਹੁਤ ਸਾਰੀਆਂ ਪੰਜਾਬੀ ਅਤੇ ਬਾਲੀਵੁੱਡ ਫਿਲਮਾਂ ਦੀ ਸ਼ੂਟਿੰਗ ਲਈ ਵੀ ਪ੍ਰਸਿੱਧ ਹੈ। ਖਾਲਸਾ ਕਾਲਜ ਸਿਰਫ ਇੱਕ ਵਿੱਦਿਆ ਦੀ ਸੰਸਥਾ ਹੀ ਨਹੀਂ, ਸਗੋਂ ਸਿੱਖ ਵਿਰਾਸਤ ਦਾ ਇੱਕ ਸ਼ਾਨਦਾਰ ਪ੍ਰਤੀਕ ਹੈ। ਅੰਮ੍ਰਿਤਸਰ ਸਿਰਫ ਇੱਕ ਸ਼ਹਿਰ ਨਹੀਂ, ਇਹ ਸਿੱਖ ਇਤਿਹਾਸ, ਸੰਸਕ੍ਰਿਤੀ ਅਤੇ ਸ਼ਰਧਾ ਦਾ ਇੱਕ ਅਮੁੱਲ ਖਜ਼ਾਨਾ ਹੈ।
ਜਦੋਂ ਵੀ ਤੁਸੀਂ ਅੰਮ੍ਰਿਤਸਰ ਆਵੋਗੇ, ਤਾਂ ਹਰਿਮੰਦਰ ਸਾਹਿਬ ਦੇ ਚਰਨਾਂ ਵਿੱਚ ਤੁਹਾਨੂੰ ਸ਼ਾਂਤੀ ਮਿਲੇਗੀ। ਜਲਿਆਂਵਾਲਾ ਬਾਗ ਦੀ ਮਿੱਟੀ ਤੁਹਾਡੀ ਰੂਹ ਨੂੰ ਹੌਸਲਾ ਦੇਵੇਗੀ ਅਤੇ ਹਾਲ ਬਾਜ਼ਾਰ ਦੇ ਸੁੰਦਰ ਹੱਥੀਂ ਬਣੇ ਹੋਏ ਹਿੰਦੁਸਤਾਨੀ ਕਲਾਕਾਰੀ ਤੁਹਾਡੀ ਯਾਦ ਵਿੱਚ ਸਦਾ ਲਈ ਰਹੇਗੀ। ਇਹ ਸ਼ਹਿਰ ਸਿਰਫ ਦੇਖਣ ਲਈ ਨਹੀਂ, ਮਹਿਸੂਸ ਕਰਨ ਲਈ ਹੈ। ਜੇਕਰ ਤੁਹਾਨੂੰ ਅੰਮ੍ਰਿਤਸਰ ਦੀ ਇਹ ਯਾਤਰਾ ਪਸੰਦ ਆਈ ਹੋਵੇ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ। ਤੁਹਾਨੂੰ ਅੰਮ੍ਰਿਤਸਰ ਵਿੱਚ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਵਧੀਆ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ।